ਹਾਂਜੀ, ਕੀ ਲੈ ਕੇ ਆਏ ਹੋ?
ਸਵਈਆਂ ਸ਼ੱਕਰ ਵਾਲੀਆਂ ਭਾਬੀ ਨੇ ਬਣਾਈਆਂ ਸੀ ਸਾਡੇ ਲਈ।
ਓਹੋ, ਵਾਹ ਵਾਹ ਵਾਹ।
ਬਹੁਤ ਜ਼ਿਆਦਾ ਟੇਸਟੀ ਹੈ।
ਅੱਛਾ, ਪਿੰਡ ਆਲਿਆਂ ਦੀ ਖਾਤਰਦਾਰੀ।
ਯੈਸ, ਫੁੱਲ ਔਨ।
ਦੁੱਧ ਵਾਲੀਆਂ ਇਹ ਵੀ ਆਹ ਮੇਰਾ ਚਮਚਾ ਖੋਂਦੀ ਹੈ। ਹੂੰ ਹੂੰ।
ਸ਼ੀਨੇ ਹਲੋ।
ਕਿੱਦਾਂ ਲੱਗੀਆਂ?
ਬਹੁਤ ਟੇਸਟੀ। ਸ਼ੀਨੂ ਹਲੋ ਪੁੱਤ, ਸ਼ੀਨੇ ਲੈ ਲਓ, ਸ਼ੀਨੇ ਲਓ।
ਉਹ ਮੇਰਾ ਚਮਚਾ ਖੋਂਦੀ ਹੈ।
ਚੀਚੀ ਚਿੱਡੀ ਜੀ ਖਾਂਦੀ ਹੈ ਚੀਜੀ, ਭਰ ਭਰ ਕੇ ਚੀਜੀ। ਦਿਖਾਓ ਉਹਨਾਂ ਦੀ, ਇਹਨਾਂ ਨੂੰ ਵੀ ਨਾਲ ਬਣਾਓ ਨਾ।
ਨਹੀਂ, ਮੈਂ ਉਹ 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 ਕਿ ਤੇਰਾ ਚਮਚਾ।
ਪਲਕ ਆਲਾ ਤੂੰ ਵੀ ਲੈ ਲੈ। ਆਲਾ ਪਲਕ,
ਪਲਕ, ਆ ਦੇਖ ਵੀਡੀਓ ਬੰਦੀ।
ਏਦੀ ਰੁੱਸੀ ਦੀ ਬਣਾਣੀ, ਫਿਰ ਫੇਮਸ ਹੋਏਂਗੀ ਤੂੰ। ਸਟਾਰਟ ਕਰਤੀ ਚਾਚੂ ਨੇ, ਦੇ ਲੈ।
ਏ ਆ ਸਟਾਰਟ ਪਲਕੀ, ਆ ਖਾਈ।
ਅੱਲਾ ਅੱਲਾ,
ਮੈਨੂੰ ਕੋਈ ਨਹੀਂ ਖਾਂਦਾ।
ਮੈਂ ਕਵਾਇਆ ਇੰਨਾ ਵੱਡਾ ਚਮਚਾ ਚਾਚੂ ਨੇ।
ਪੂਰਾ ਖਾਓ, ਪੂਰਾ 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 ਪੂਰਾ।
ਹਾਂ, ਆ ਪਤਾ ਨਹੀਂ ਇਹਨਾਂ ਨੂੰ ਕੀ ਚੜਿਆਗਾ।
ਵੈਰੀ ਗੁੱਡ।
ਬੀਬੀ,
ਉਹਦੇ ਹੱਥ ਚਾਕੂ ਆ ਕੁੜੀ ਦੇ।
ਅਸੀਂ ਮਜ਼ਾਕ ਕਰ ਰਹੇ ਹਾਂ।
ਇਹ ਘਰ ਤੇ ਟਿਊਸ਼ਨ ਕੌਣ ਛੱਡ ਕੇ ਆਊਗਾ?
ਆਪਦੀ ਤਿਆਰੀ ਕਰ ਚੁੱਕੇ ਨੇ, ਹੁਣ ਅਗਲੇ ਦਿਨ ਦੀ ਤਿਆਰੀ ਕਰ।
ਦੇਖੋ ਹਾਸੀ ਮਜ਼ਾਕ ਫੈਮਿਲੀ ਦਾ, ਫੈਮਿਲੀ ਦਾ ਹਾਸੀ ਮਜ਼ਾਕ ਚੱਲ ਰਿਹਾ ਹੈ, ਪੂਰਾ ਇੰਜੋਏ।
ਅੱਜ ਮੇਰੇ ਸਾਸੂ ਮਾਂ ਜੀ ਗਿਰ ਗਏ ਸੀ, ਵੈਰੀ ਬੈਡ। ਉਹ ਆਪਣਾ ਧਿਆਨ ਨਹੀਂ ਰੱਖਦੇ ਹੈਗੇ, ਉਹ ਬੱਚਿਆਂ ਨੂੰ ਸਾਂਭਣ ਚ ਕਰ ਦਿੰਦੇ ਸਾਰਾ ਟਾਈਮ।
ਓਕੇ ਜੀ।
ਅੰਮੀ, ਬੀਬੀ ਕੌਣ
ਦਾਦੀ ਪੋਤੀ ਦਾ ਪਿਆਰ ਦੇਖੋ।
ਘਰ ਵੀ ਕੌਣ ਛੱਡਣ ਜਾਊਗਾ?
ਪਾਪਾ
ਇਹ ਗੁੜੀਆ ਆਪਦੀ ਦਾਦੀ ਨਾਲ ਹੀ ਜਾਂਦੀ ਹੈਗੀ। ਸਵੇਰੇ ਦਾਦੀ ਤੋਂ ਹੀ ਤਿਆਰ ਹੁੰਦੀ ਹੈ ਸਕੂਲ ਜਾਣ ਵਾਸਤੇ, ਤੇ ਦਾਦੀ ਨੂੰ ਹੀ ਕਹਿੰਦੀ ਆ ਮੈਨੂੰ ਬੱਸ ਚੜਾ ਕੇ ਆਓ। ਸ਼ਾਮੀ ਦਾਦੀ ਹੀ ਮੈਨੂੰ ਟਿਊਸ਼ਨ ਛੱਡ ਕੇ ਆਵੇ। ਪੁੱਤ ਛੱਡ ਕੇ ਆਊਗਾ ਡੈਡੀ। ਹਾਂ, ਡੈਡੀ।
ਕਿੰਨੇ ਆਲੂ ਖਾ ਲਓ ਪੁੱਤ। ਦਾਦੀ ਬਾਪੂ ਜੀ
ਦਾਦੂ ਆ ਗਏ। ਹਾਂ, ਯੈਸ।
ਆ ਛੱਡ ਬੀਬੀ, ਆ ਛੱਡ ਕੇ ਆਓ।
ਇਹ ਸਾਡੇ ਵੱਡੇ ਬਰਾੜ ਸਾਹਿਬ।
ਕਿੰਨੇ?
ਮੈਂ ਕਿਹਾ ਇਹ ਆ ਗਏ ਵੱਡੇ ਬਰਾੜ ਸਾਹਿਬ। ਹੋਰ ਠੀਕ ਹੋ ਬਾਪੂ ਜੀ? ਸਿਹਤਾਂ ਕਾਇਮ ਨੇ? ਰੋਟੀਆਂ ਖਾ ਲੀਆਂ? ਮੁੱਛਾਂ ਨੂੰ ਵੱਟਾ ਦੇ ਦਿਓ ਫਿਰ ਇੱਕ ਵਾਰੀ। ਇਹ ਆਹਾ, ਕਿਆ ਬਾਤ ਹੈ। ਹਾਂ, ਖੜੀਆਂ ਮੁੱਛਾਂ ਬਰਾੜ ਸਾਹਿਬ ਦੀਆਂ। ਇਹ ਹੈਗਾ ਵੱਡੇ ਬਰਾੜ ਸਾਹਿਬ ਸਾਡੇ, ਸਾਡੀ ਜਿੰਦ ਜਾਨ। ਇਹਨਾਂ ਨਾਲ ਹੀ ਸਾਰਾ ਕੁਝ ਹੈ, ਇਹਨਾਂ ਕਰਕੇ ਇੱਥੇ ਤੱਕ ਪਹੁੰਚੇਾਂਗੇ। ਇਹ ਸਾਰਾ ਕੁਝ ਇਹਨਾਂ ਦਾ ਬਣਾਇਆ। ਸੀਨੂ, ਹਾਂਜੀ, ਤੁਸੀਂ ਤੁਸੀਂ ਹੁਣ ਰੱਜੇ ਨਹੀਂ ਹੈਗੇ ਹਲੇ, ਕੌਲਾ ਸਾਰਾ ਖਾਣਾ ਹੈ। ਨਹੀਂ, ਮੈਂ ਤਾਂ ਘੱਟ ਖਾਣੀ ਹੈ, ਤੁਹਾਡੇ ਵਾਸਤੇ ਬਣਾਈਆਂ ਸਪੈਸ਼ਲ। ਉਹਨਾਂ ਦੀ ਨੂੰਹ ਆਈ ਹੈਗੀ ਪਿੰਡ, ਉਹਨੂੰ ਤਕੜੇ ਕਰਕੇ ਭੇਜਣਾ ਮਤਲਬ। ਹੋਰ ਪਹਿਲਾਂ ਤੁਸੀਂ ਡਾਈਟ ਤੇ ਸੀ ਨਾ, ਤੁਹਾਡੀ ਡਾਈਟਾਂ ਡੂਟਾਂ ਸਾਰੀਆਂ ਕੱਢ ਦੇਣੀਆਂ ਇਹਨਾਂ ਨੇ। ਚਲੋ ਬਾਕੀ ਨਹੀਂ ਉਹ ਬਾਕੀ ਸ਼ਾਮ ਨੂੰ ਮਿਲਦੇ ਆਂਗੇ। ਬਾਕੀ ਅਗਲੇ ਬਲੌਗ 'ਚ ਦੇਖਦੇ ਆਂ ਡਿਨਰ ਵਗੈਰਾ ਦਾ।
ਕੱਟੋ ਨਾ।
ਹੂੰ
How's it?
Yummy.
ਘਰ ਵਾਲੇ ਦੀ ਸੇਵਾ ਕਰ ਲਈਏ।
ਘਰ ਦੀ ਸ਼ੱਕਰ ਦੀਆਂ ਨੇ ਇਹ। ਹਾਂ,
ਘਰ ਵਾਲੇ ਦੀ ਸੇਵਾ ਕਰੂੰਗੀ ਤਾਂ ਹੀ ਮੈਨੂੰ ਸਹੁਰੇ 'ਚ ਪਿਆਰ ਮਿਲੂਗਾ ਨਾ, ਆਬਵੀਅਸਲੀ।
ਉਹ ਵੈਸੇ ਹੀ ਤੁਹਾਡਾ ਬਹੁਤ ਜ਼ਿਆਦਾ ਕਰਦੇ ਆਗੇ, ਜਦੋਂ ਤੁਸੀਂ ਆਏ ਨਾ ਮੈਨੂੰ ਭੁੱਲ ਜਾਂਦੇ ਹੈਗੇ।
ਹਾਂ, ਵੈਸੇ ਬਹੁਤ ਕਰਦੇ ਨੇ। ਨਹੀਂ ਭੁੱਲਦੀ ਮੈਂ, ਆਈ ਖਵਾ ਰਹੀ ਹਾਂ, ਮੈਂ ਸੇਵਾ ਕਰ ਰਹੀ ਹਾਂ।
ਹੂੰ ਤੁਸੀਂ ਨਹੀਂ ਭੁੱਲਦੇ, ਉਹ ਮੈਨੂੰ ਭੁੱਲ ਜਾਂਦੇ ਜਦੋਂ ਤੁਸੀਂ ਆ ਜਾਂਦੇ ਹੋਗੇ।
ਹੂੰ। ਓ
ਹਾਂ, ਜਦੋਂ ਜਦ ਇਹ ਤੁਸੀਂ ਆਏ ਹੋਗੇ, ਇਹ ਮੇਰਾ ਘੱਟ ਕਰਦੇ ਹੈਗੇ, ਫਿਰ ਇਹਦੇ ਆਲੇ ਦੁਆਲੇ ਹੋ ਜਾਂਦੇ ਹੈਗੇ, ਮੈਨੂੰ ਭੁੱਲ ਜਾਂਦੇ। ਇੰਨੇ ਸਾਲ ਦਾ ਮੈਂ ਇਹਨਾਂ ਕੋਲ ਰਹਿਣਾ, ਆਏ ਨੂੰ ਮੈਨੂੰ ਕੋਈ ਨਹੀਂ ਪੁੱਛਦਾ। ਉਹ ਦੇਖੋ ਕੌਲਾ ਉਹਦੇ ਹੱਥ ਆ, ਤੁਸੀਂ ਦੇਖ ਕੇ ਦੱਸ ਸਕਦੇ ਹੋ ਵੀ ਕਿਹਦਾ ਇਹ ਜ਼ਿਆਦਾ ਪਿਆਰ ਆਦਰ ਮਾਣ ਹੁੰਦਾ ਹੈਗਾ, ਤਾਂ ਹੀ ਕੌਲਾ ਉਹਦੇ ਹੱਥ 'ਚ ਆ, ਮੇਰੇ ਕੋਲ ਇਕੱਲਾ ਚਮਚਾ ਹੈ। ਇਹ ਤੋਂ ਪਤਾ ਲੱਗਦਾ ਹੈਗਾ ਵੀ ਇਹ ਸਾਰੇ ਇਹਨਾਂ ਦਾ ਕਰਨ ਲੱਗ ਜਾਂਦੇ ਆਏ ਤੋਂ ਬਾਅਦ। ਹੁਣ ਜਦ ਦੀ ਨਵੀਂ ਆਈ ਹੈ ਨਾ ਵਿਆਹ ਕੇ, ਹੁਣ ਆਪਦੇ ਮੁੰਡੇ ਨੂੰ ਭੁੱਲ ਜਾਂਦੇ ਹੈਗੇ। ਚਲੋ ਕੋਈ ਨਹੀਂ, ਐਦਾਂ ਹੀ ਪਿਆਰ ਬਣਿਆ ਰਹੇ ਤੁਹਾਡਾ।
ਨਹੀਂ ਭੁੱਲਦੇ, ਮੈਂ ਹੈਗੀ ਨਾ ਤੁਹਾਨੂੰ ਯਾਦ ਰੱਖਣ ਲਈ।
ਹੂੰ Thank you. ਬਾਕੀ ਸ਼ਾਮ ਦੇ ਡਿਨਰ ਤੋਂ ਬਾਅਦ ਡਿਨਰ ਵੇਲੇ ਮਿਲਦੇ ਆਂਗੇ। ਇਹ ਬੰਦ ਹੈ। Yes
Good evening, bye bye.
yes, ਓ ਮਿਸ ਹੋ ਗਿਆ। ਯੈਸ, ਹਾਂਜੀ।
ਬਹੁਤ ਅੱਛਾ ਵੈਦਰ ਹੋਇਆ ਪਿਆ ਹੈ ਤੇ ਹੁਣ ਸਰਦੀਆਂ ਦੇ ਕੱਪੜੇ ਖੋਲਤੇ ਨੇ।
ਵੈਸੇ ਹੀ ਵੈਦਰ ਹੌਲੀ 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 ਹੌਲੀ
ਸ਼ੀਨੇ ਆ ਜਾਓ।
ਵੈਦਰ ਵੈਸੇ ਵੀ ਨਾ ਪਿੰਡ ਆ ਕੇ ਵੈਦਰ ਸ਼ਾਮ ਨੂੰ ਵੈਸੇ ਹੀ ਬਹੁਤ ਘੈਂਟ ਹੋ ਜਾਂਦਾ।
ਯਾਰ
ਪਿੰਡ ਜਾ ਕੇ ਵੈਸੇ ਹੀ ਜੀ ਬਹੁਤ ਲੱਗ ਜਾਂਦਾ, ਆਟੋਮੈਟਿਕ ਹੀ ਵੈਦਰ ਵਧੀਆ ਹੋ ਜਾਂਦਾ ਹੈਗਾ। ਪਿੰਡ ਦੀ ਇਹੀ ਤਾਂ ਮੌਜ ਹੈ। ਇਹ ਲੱਗਦਾ ਕਿ ਪਲੇਅਰ ਬਹੁਤ ਜ਼ਿਆਦਾ ਫਾਰਮ ਦੇ ਵਿੱਚ ਆ ਰਹੇ ਨੇਗੇ।
ਯੈਸ,
ਓ
ਕਲੀਨ ਬੋਲਡ।
ਬੱਲੇ, ਕਲੀਨ ਬੋਲਡ, ਚੌਕਾ।
ਬਸ ਮੈਂ ਥੱਕ ਗਈ, ਮੇਰਾ ਕੰਮ ਪਿਆ, ਧਨੀਆ ਸਵਾਰਨਾ ਹਜੇ।
ਤੁਸੀਂ ਥੱਕ ਗਏ?
ਯੈਸ,
ਓਹੋ, ਇੰਨੀ ਜਲਦੀ ਕਿਉਂ ਥੱਕ ਗਏ?
ਆਈ ਮੂਡ
ਤੁਸੀਂ ਸ਼ਹਿਰ 'ਚ ਜੰਮੇ ਪਲੇ ਹੋ ਤੇ ਪਿੰਡ ਦੇ ਮੁੰਡੇ ਨਾਲ ਵਿਆਹ ਕਰਾ ਕੇ ਕਿਵੇਂ ਲੱਗਿਆ ਫਿਰ?
ਨਹੀਂ ਜੀ। ਫਸਟ ਆਫ ਆਲ ਵੈਸੇ ਤਾਂ ਮੈਂ ਵੈਸੇ ਜੰਮ ਜੰਮੀ ਤਾਂ ਪਿੰਡ 'ਚ ਆ, ਪਰ ਅਸੀਂ ਰਹਿ ਸ਼ਹਿਰ 'ਚ ਰਹੇ ਹਾਂ।
ਹਾਂ, ਸ਼ੁਰੂ ਤੋਂ ਛੋਟੇ ਹੁੰਦੇ ਤੋਂ ਇੰਨਾ ਜਿੰਨੇ ਕਿ ਨਿੱਕੇ ਨਿੱਕੇ ਹੁੰਦਿਆਂ ਤੋਂ ਤੁਸੀਂ ਪਿੰਡ ਚੋਂ ਸ਼ਹਿਰ ਆ ਗਏ ਸੀਗੇ।
ਹਾਂ, ਬਹੁਤ ਘੈਂਟ ਲੱਗ ਰਿਹਾ।
ਬਾਕੀ ਪਿੰਡ ਦੇ ਮੁੰਡੇ ਨਾਲ ਵਿਆਹ ਕਰਾ ਕੇ ਆਹ ਪਿੰਡ ਦੀ ਮੌਜ।
ਮੈਂ ਪੂਰੀ ਵਿਲੇਜ ਲਾਈਫ, ਵਿਲੇਜ ਦੀ ਪੂਰੀ ਲਾਈਫ ਇੰਜੋਏ ਕੀਤੀ ਹੋਈ ਹੈ, ਹੁਣ ਵੀ ਬਹੁਤ ਜ਼ਿਆਦਾ ਇੰਜੋਏ ਕਰ ਰਹੀ ਹਾਂ, ਬਹੁਤ ਅੱਛਾ ਲੱਗ ਰਿਹਾ ਹੈ।
ਓਕੇ, ਯੈਸ, ਬਿਲਕੁਲ, ਯੈਸ, ਗੁੱਡ।
ਪਿੰਡਾਂ ਦੀ ਗੱਲ ਹੀ ਅਲੱਗ ਹੈ, ਸਦਾ ਬਹਾਰ। ਜਿਹੜੇ ਵੀ ਪਿੰਡਾਂ 'ਚ ਰਹਿ ਰਹੇ ਨੇ ਉਹ ਬਹੁਤ ਵਧੀਆ ਇੰਜੋਏ ਕਰਦੇ ਹੋਣਗੇ।
ਹਾਂ ਵੀ ਮਿੱਤਰੋ, ਇਹ ਚੀਜ਼ ਨੂੰ ਜ਼ਰੂਰ ਦੇਖਿਆ ਕਰੋ ਕਿ ਪਿੰਡ ਨਾਲ ਪਿਆਰ, ਜਿਹੜੇ ਪਿੰਡ 'ਚ ਜੰਮੇ ਪਲੇ ਨੇ, ਪਿੰਡ ਨਾਲ ਪਿਆਰ ਬਣਾਉਣਾ ਬਹੁਤ ਜ਼ਰੂਰੀ ਆ। ਰੱਖੋ ਇੱਦਾਂ ਹੀ, ਆਪਦੇ ਪਿੰਡ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਹੋ ਚਾਹੇ ਮੈਨੂੰ ਵੀ ਪੰਦਰਾਂ ਸੋਲਾਂ ਸਾਲ ਗਏ ਚੰਡੀਗੜ੍ਹ ਰਹਿੰਦੇ ਨੂੰ, ਪਰ ਪਿੰਡ ਨਹੀਂ ਭੁੱਲਿਆ ਜਾਂਦਾ। ਆਹ ਪਿੰਡ ਵਰਗਾ ਸਵਾਦ ਕਿਤੇ ਨਹੀਂ ਹੈਗਾ। ਤਾਂ ਮੈਂ ਤਾਂ ਬਹੁਤ ਭੱਜਦਾ ਪਿੰਡ ਨੂੰ, ਕਦੇ ਵੀ ਨਹੀਂ। ਮੈਂ ਤਾਂ ਜੇ ਪਰਮਾਤਮਾ ਨੇ ਪੰਜਾਹ ਸੱਠ ਸਾਲ ਤੱਕ ਲਾਈਫ ਦਿੱਤੀ, ਉਦੋਂ ਬਾਅਦ ਸੋਚਿਆ ਹੈ ਕਿ ਪਿੰਡ ਆ ਕੇ ਰਵਾਂਗੇ ਟੌਰ ਨਾਲ।
सासू माँ जी कर रहे हैं डिनर की तैयारी।
ओ भाई धनिया चीर के है।
ਸ਼ੀਨੇ ਆ ਲੈ ਆ ਗਈ।
ਸ਼ੀਨੇ ਆਜੋ।
ਆ ਗਈ, ਮੈਂ ਸਿੱਟੂਗਾ ਉਰੇ ਲਿਆ। ਆ ਦੇਖੋ ਜੀ, ਪਲਕ ਨੂੰ ਸਿੱਟਾਂਗੇ। ਲਿਆਓ ਜੀ। ਹਾਂ, ਹੁਣ ਪਲਕ ਫੜੂਗੀ ਬਾਲ।
Very good. ਸ਼ੀਨੇ, ਤੁਸੀਂ ਵੀ ਖੇਡੋ ਸ਼ੀਨੇ।
ਫੀਲਿੰਗ ਵੈਲ, ਕਿਉਂਕਿ ਅੱਜ ਅਸੀਂ ਬੜੇ ਦਿਨਾਂ ਬਾਅਦ ਆਪਣੇ ਘਰ ਆਏ ਹਾਂ ਤੇ ਬਹੁਤ ਵਧੀਆ ਫੀਲਿੰਗ ਆ ਰਹੀ ਹੈ ਬੱਚਿਆਂ ਨਾਲ ਖੇਡ ਕੇ, ਨਿੱਕੇ ਨਿੱਕੇ ਕਾਕੇ।
ਜੀ।
ਇਹ ਸਾਡੀਆਂ ਭਤੀਜੀਆਂ, ਨੰਨੀ ਮੁੰਨੀ ਭਤੀਜੀਆਂ ਆ ਗਈ।
ਕੀ ਹੋ ਰਿਹਾ ਤੈਨੂੰ?
ਆ ਜਾਓ, ਆਪਾਂ ਤੋਂ ਸਿੱਟੀਏ। ਓਏ, ਇਹ ਦੀਦੀ ਕੋਲ ਗੇਰਦੀ ਹੈ। ਇਹ ਉਹ ਗੇਰਤੀ। ਉਹ ਕਿੱਥੇ ਗਈ? ਉਹ
ਧਨੀਆ ਨਾ ਖਰਾਬ ਕਰ ਦਿਓ ਮੇਰਾ।
ਉਹ ਆਏ।
ਹੈਲੋ।
ਮੇਰੀ ਬੋਟੀ ਨੂੰ ਕਿੱਦਾਂ ਫੀਲਿੰਗ ਆ ਰਹੀ ਹੈ ਅੱਜ?
ਬਹੁਤ ਘੈਂਟ ਆ ਰਹੀ ਹੈ,
ਸਹੁਰੀਂ ਆ ਕੇ ਕਿਵੇਂ ਲੱਗ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ। ਰੈਸਟ ਮੋਡ ਤੇ ਅੱਜ ਮੈਂ।
ਪੂਰਾ ਵਧੀਆ। ਇਹ ਸਾਡਾ ਛੋਟਾ ਜਿਹਾ ਗਰੀਬਖਾਨਾ।
ਯੈਸ ਕੈਮ,
ਇਹ
let me show you guys our home. Hello, welcome. ਅੱਜ ਮੇਰੇ ਮੰਮਾ ਆਏ ਨੇ ਮੇਰੇ ਸਸੁਰਾਲ ਬਹੁਤ ਟਾਈਮ ਬਾਅਦ।
ਠੀਕ ਹੈ ਕੁੜੀਏ।
ਵਧੀਆ ਲੱਗਿਆ।
ਤੇ ਦੇਖਦੇ
ਹੋਰ ਠੰਡ ਲੱਗਦੀ ਜ਼ਿਆਦਾ? ਜ਼ਿਆਦਾ ਠੰਡ ਲੱਗਦੀ ਹੈ। ਐਟਲੀਸਟ ਡੇਢ ਸਾਲ ਬਾਅਦ ਆਏ ਨੇ ਮੰਮਾ ਮੇਰੇ ਸਸੁਰਾਲ।
ਪੱਖਾ ਵੀ ਲਾਇਆ, ਚਾਦਰ ਵੀ ਲਈ ਕਰੋ।
ਕੁੜਮਣੀਆਂ ਕੁੜਮਣੀਆਂ ਮਿਲ ਰਹੀਆਂ ਨੇ ਅੱਜ ਡੇਢ ਸਾਲ ਬਾਅਦ।
ਠੀਕ ਹੋ? ਹਾਂ, ਬਸ ਠੀਕ ਹੈ ਮੈਂ।
ਸੇਵਾ ਹੋ ਰਹੀ ਹੈ ਜੂਸ ਦੀ, ਜੂਸ ਦੀ ਸੇਵਾ ਹੋ ਰਹੀ ਹੈ ਇੱਧਰ। ਇੱਧਰ ਹੋ ਰਹੀ ਹੈ ਪਾਰਟੀ,
ਹੱਥ ਨਾ ਮਾਰ ਦੇ। ਕਿੰਨਾ ਨਹੀਂ, ਕਿੰਨੀ ਉਮਰ ਹੈ ਕੁੜੀ ਦੀ?
ਸਮੋਸਾ ਪਾਰਟੀ, ਪਕੌੜਾ ਪਾਰਟੀ, ਪਨੀਰ ਪਕੌੜਾ ਪਾਰਟੀ। ਵੀਰੇ कैसे टेस्ट, इसका टेस्ट कैसे है?
हाँ, बहुत अच्छा है भाई।
ਅੱਛਾ।
ਪੈਰਾਂ ਥੱਲੇ ਵਿਚਾਰੀ ਨੇ ਇਹਦੇ ਹੱਥ ਧੋ ਲਏ, ਹੱਥ ਨੂੰ ਲਾ ਲਏ ਨਾ।
आप चोरी चोरी खा रहे हो क्यों? आप उधर आके नहीं बैठे? अच्छा, फोन चला रहे हो।
ਮਿਰਚਾਂ ਦੇ ਮਸਾਲੇ ਵਾਲੇ ਆ ਇਹ।
ਝੂਟੀ ਲੈਣੀ, ਝੂਟੀ ਝੂਟੀ ਲੈਣੀ। ਸ਼ੀਨੇ, ਸ਼ੀਨੇ ਕੌਣ ਆ ਗਿਆ ਹੈ? ਸ਼ੀਨੇ ਕੌਣ ਆ ਗਿਆ? ਨਾਨੀ।
ਹੈਲੋ ਗਾਇਸ, ਸਾਰਿਆਂ ਨੇ ਡਿਨਰ ਕਰ ਲਿਆ ਹੈ।
ਯਾ ਹਮ ਸਾਰਿਆਂ ਨੇ ਡਿਨਰ ਕਰ ਲਿਆ। ਅੱਗੇ ਤੁਸੀਂ ਬੋਲੋ।
ਮੈਂ ਤੇ ਮੇਰੇ ਅਭੀ ਜਿਹੜੇ ਦੂਜੇ ਹਸਬੰਡ ਉਧਰ ਦਾਦਾ ਦਾਦੀ ਕੇ ਪਾਸ ਬੈਠੇ, ਅਭੀ ਉਹਨਾਂ ਨੇ ਡਿਨਰ ਕਰਨਾ ਹੈ।
ਮੈਂ अभी मैंने भी करना है उनके साथ।
ਦੋਨੋਂ ਔਰ ਦੋਨੋਂ ਸਾਸੂ ਮਾਂ ਦੋਨੋਂ ਕੁੜਮਣੀਆਂ ਗੱਲਾਂ ਕਰ ਰਹੀਆਂ ਨੇ।
ਸਾਸੂ ਮਾਂ ਦੋ ਦੋਨੋਂ ਕੁੜਮਣੀਆਂ ਗੱਲਾਂ ਕਰ ਰਹੀਆਂ ਨੇ। ਇਹ ਦੇਖੋ ਮੇਰੀ ਭੈਣ
ਇੱਧਰ ਮੇਰੇ ਜੇਠ ਜੀ ਬੈਠੇ ਨੇ, ਗੱਲਾਂ ਸੁਣੀ ਜਾਂਦੇ ਨੇ।
ਦੋਨੋਂ
ਛੋਟੀ ਭ- ਭਤੀਜੀ ਮਸਤੀ ਕਰੀ ਜਾਂਦੀ ਹੈ, ਦੂ ਵੱਡੀ ਵਾਲੀ ਬਲੌਗ ਬਣਾਈ ਜਾਂਦੀ ਹੈ।
ਨੀਸ ਨੀਸ ਛੋਟੀ ਹੈ। ਆਜ ਅਸੀਂ ਡਿਨਰ 'ਚ ਮਟਰ ਪਨੀਰ ਸੈਲਡ ਖਾਦਾ।
ਚਪਾਤੀਆਂ ਕਿੰਨੀਆਂ ਖਾਧੀਆਂ ਤੁਸੀਂ?
ਚਪਾਤੀਆਂ ਟੂ।
ਹਾਂ, ਤੂੰ ਤਾਂ ਖਾਧੀ ਨੀ ਰੋਟੀ, ਝੂਠ ਕੇ ਬੋਲੀ ਜਾਂਦੀ ਹੈ। ਓਹੋ, ਕਰ ਦੇ ਫੋਨ।
ਖਾ ਓ ਦੇਖੋ ਮੇਰੀ ਅਹ, ਮੇਰੀ ਦਾਦੀ ਨਾ ਹਮ ਪੁੱਛ ਰਹੀ ਹੈ ਖਾਓਗੇ ਖੀਰ?
ਅੱਛਾ, ਜਿਹੜੀ ਦਿੰਦੇ ਦਵਾਈ ਦਿੰਦੀ ਮੰਮੀ ਦੀ ਅਲਕਾ ਦਾ ਖਾਣੀ ਗਈ ਦਵਾਈ ਦਿੰਦੀ ਮੰਮੀ ਦੀ ਹੈ। ਮੰਮੀ ਦੀ ਦਵਾਈ ਦੇ ਰਹੀ ਦਾਦੀ ਨੇ ਫੜੀ ਹੋਈ, ਪਤਾ ਨੀ ਦਾਦੀ ਦੇ ਰਹੀ ਹੈ।
ਮੇਰੀ ਮਾਂ ਮੰਮੀ ਆ ਦੇਖੋ ਸਾਡਾ ਘਰ ਆ ਦੇਖੋ ਸਾਰਾ ਦੇਖੋ, ਲਾਈਟਸ ਜਗ ਰਹੀਆਂ ਨੇ ਬਾਹਰ ਹਜੇ ਚਾਚੂ ਨੇ। ਆ ਦੇਖੋ ਮੇਰੀ ਮਾਂ, ਦੇਖੋ ਮੈਂ ਆਪਣੇ ਚਾਚੂ ਨੂੰ ਮਿਲਾ ਕੇ ਲਿਆਉਣੀ ਆ। ये देखो इधर बैठे हैं चाचू। ਚਾਚੂ ਵਲੌਗ ਬਣਾ ਰਿਹਾ। दादा दादी ये छोटी मम्मी मुझको डर है, मैं डर लगता है, मैं एक अच्छी लड़की हूँ, मैं गुड गर्ल हूँ।
ਹੱਥ ਕੱਟ ਲੈ ਉਠਾਤੀ ਹੈ।
आ देखो।
ਇਹਨਾਂ ਕੀ ਕਰਦੇ ਹੋ?
ਗੁੱਡ ਈਵਨਿੰਗ ਬੱਚੋ।
ਕਿੰਨੇ ਮਸਤੀ ਕਰ ਰਹੀ ਹੈ ਮੇਰੀ ਮੰਮਾ ਨਾਲ।
मस्ती तो बहुत।
ਦੇਖਿਓ, ਪਹਿਲੀ ਵਾਰੀ ਮਿਲੀ ਅੱਜ ਤੇ ਪਹਿਲੀ ਵਾਰੀ ਹੀ ਪਿਆਰ 'ਚ ਖੇਡੀ ਜਾਂਦੀ ਹੈ। ਹੂੰ, ਤੁਸੀਂ ਬੋਲੋ ਕੁਛ।
ਮੈਂ ਕੁਛ ਨਹੀਂ ਬੋਲਣਾ।
ਥੱਕ ਗਏ?
ਥੱਕ ਗਿਆ।
ਕੀ ਬੋਲੀਏ ਭਾਈ, ਬੈਠੇ ਦੋਨੇ ਭੈਣਾਂ ਭੈਣਾਂ ਗੱਲਾਂ ਮਾਰਦੇ ਆ।
ਹੂੰ। Hello guys.
Hello guys,
ਕਿੱਦ ਗਿਆ, ਕਿੱਦ ਗਿਆ, ਕਿੱਦ ਗਿਆ,
मैं उनकी नीज
ਹੂੰ, ਬੜੀ ਵਾਲੀ
ਕਿੱਦ ਗਿਆ?
वो छोटी वाली है।
ਭਾਈ ਉਹ ਆਏ ਨੇ।
ਖੇਡੀ ਜਾਂਦੀ ਹੈ।
ਖੇਡਦਾ ਨਾਨੀ ਨਾਲ, ਨਾਨੀ ਨਾਲ ਖੇਡਦਾ,
ਆ ਜਾ ਸੀਨੋ, ਸੀਨੋ ਆ ਜਾ।
ਖੇਡਦਾ ਨਾਨੀ ਨਾਲ।
ਫੁੱਲ ਔਨ ਮਸਤੀ।
ਵੈਲ
ਜਦੋਂ ਵੀ ਗਾਇਸ ਤੁਹਾਨੂੰ ਆਪਣੀ ਫੈਮਿਲੀ ਨਾਲ ਟਾਈਮ ਸਪੈਂਡ ਕਰਨ ਦਾ ਮੌਕਾ ਮਿਲਦਾ, ਜ਼ਰੂਰ ਇੰਜੋਏ ਕਰਿਆ ਕਰੋ। ਅੱਛਾ, ਤੂੰ ਮੇਰੀ ਮੰਮਾ ਨੂੰ ਮਾਰਦੀ ਐ।
ਸਾਗਰ ਦੀ ਵੋਟੀ ਜ਼ਮੀਨ ਦੀ ਕਚਲਾ, ਸਾਗਰ ਦੀ ਵੋਟੀ ਜ਼ਮੀਨ ਦੀ ਕਚਲਾ, ਸਾਗਰ ਦੀ ਵੋਟੀ ਜ਼ਮੀਨ ਦੀ ਕਚਲਾ, ਸੋਚਿੰਗ ਟਰੈਵਲਿੰਗ।
ਤੇ ਕੀ ਕਰਦੀ ਪਈ ਦੇਖੀ? ਦੇਖਿਓ।
ਹੈਲੋ, ਆ ਦੇਖੋ ਕੁੜਮਣੀਆਂ ਕੋਲ ਸਾਰਾ ਪਰਿਵਾਰ। ਦੇਖੋ ਮੇਰੀ ਮਮ, ਹਾਈ। आ देखो, मैं अपना रूम दिखाती हूँ। ये मेरा रूम है, इतना सुंदर। एक और रूम है, हम किचन दिखाते हैं हम तुम्हें। किचन देखो हमारा। एक और कमरा है। आ देखो, एक आ वाला कमरा है, एक और कमरा है। आ देखो कितना ब्यूटीफुल। आ मेरी बुक्स, इच मेरा सारा कुछ है। आ देखो मेरे ज्योमेट्री बॉक्स ਵਿੱਚ ਪੈਨ ਪੁੰਨ ਹੈ। ਆ ਦੇਖੋ ਪੈਨ। ਇਹ ਮੇਰਾ ਦੇਖੋ ਸਾਰਾ ਖਿਲਾਰਾ ਪਿਆ ਪਿਆ। देखो, हम तुम्हें अपना बैग पैक दिखाते हैं। आ देखो बैग पै मेरा बैग प्रिंसेस वाला। ये देखो ਵਾਸ਼ਿੰਗ ਮਸ਼ੀਨ, ਵਾਸ਼ਰੂਮ। ਆ ਸਾਡਾ ਹੈਗੀ ਆ ਐਲ ਸੀ ਡੀ। ਇਹ ਹੈਗਾ ਮਾਰੀ ਪਿਆਰੀ ਸੀ ਮਾਮਾ।
ਮੈਨੂੰ ਨਹੀਂ ਦੇਖੋ, ਇਹ ਉਲਟਾ ਦਿਖਾ ਰਹੀ ਹੈ ਪਲਕ।
ਇਹ ਹੈਗੀ ਮੇਰੀ ਪਿਆਰੀ ਸੀ ਮਮ, ਮੇਰੀ ਮਮ ਹੈ ਮੇਰੀ ਪਿਆਰੀ ਸੀ।
ਕੈਮਰੇ ਤੇ ਹੱਥ ਆ ਰਿਹਾ।
ਨੌ ਜਾਣੇ ਆਪਾਂ।
ਅੱਜ ਤੁਸੀਂ ਸੇਵੀਆਂ ਖਾ ਰਹੇ ਹੋ ਕਿਉਂ?
ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਬਾਜੀ ਕਰਦਾ ਸੀ ਘਰੇ ਆ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ।
ਗਿਣਦੇ ਨਹੀਂ ਹੁੰਦੇ।
ਅੱਜ ਭਾਈ ਸਾਡੇ ਮੈਂਬਰ ਆਏ ਹੋਏ ਨੇ, ਬੜੀਆਂ ਖੁਸ਼ੀਆਂ ਹੋ ਰਹੀਆਂ ਨੇ।
ਹੂੰ ਹੂੰ ਕੀ ਕੌਣ ਆਇਆ ਤੁਹਾਡੇ?
ਅੱਜ ਮੇਰੀ ਭੈਣ ਕੁੜਮਣੀ ਆਈ ਹੋਈ ਹੈ ਮੇਰੀ, ਮੁੰਡੇ ਦੀ ਸੱਸ ਹੈਗੀ, ਕੁੜੀ ਦੀ ਮੰਮੀ ਹੈਗੀ,
ਕੌਣ ਆਏ ਨੇ? ਆਇਆ ਹੋਇਆ ਮੰਮੀ ਪ੍ਰਾਹੁਣਾ ਤੁਹਾਡੇ? ਅੱਛਾ,
ਹਾਂ।
ਸਾਰਾ ਪਰਿਵਾਰ ਤੇ
ਕਿੰਨੇ ਗੱਲਾਂ ਮਾਰ ਲਈਆਂ ਹੁਣ ਤੱਕ?
ਅਸੀਂ ਗੱਲਾਂ ਬਹੁਤ ਮਾਰਦੇ ਹਾਂ, ਬਹੁਤ ਗੱਲਾਂ ਮਾਰਦੇ ਹਾਂ।
ਕਦੋਂ ਦੇ- ਕਦੋਂ ਦੇ ਆਏ ਹੋਏ ਨੇ? ਮੰਮੀ, ਤੁਹਾਨੂੰ ਕਿਵੇਂ ਲੱਗਿਆ ਅੱਜ ਇੰਨੇ ਟਾਈਮ ਬਾਅਦ ਆ ਕੇ?
ਬਹੁਤ ਵਧੀਆ ਲੱਗਿਆ।
ਤੁਸੀਂ ਬੋਲੋ ਕਦੋਂ।
ਤੁਹਾਨੂੰ ਕਹਿ ਰਹੀ ਮੈਂ, ਤੁਹਾਨੂੰ ਕਹਿ ਰਹੀ ਮੰਮੀ, ਤੁਹਾਨੂੰ ਕਿੰਨੀ ਮੰਮੀ ਤੁਹਾਨੂੰ ਕਿੱਦਾਂ ਦੀ ਖੁਸ਼ੀ ਫੀਲ ਹੋ ਰਹੀ?
ਵੇਖ, ਬਹੁਤ ਖੁਸ਼ੀ ਹੋਈ ਹੈ ਭਾਈ, ਪਰਿਵਾਰ ਬਹੁਤ ਚੰਗਾ।
ਕਿੰਨੇ ਟਾਈਮ ਬਾਅਦ ਆਏ ਹੋ?
ਤੈਨੂੰ ਵੀ ਨਹੀਂ ਬਾਲ।
ਡੇਢ ਸਾਲ ਬਾਅਦ।
ਡੇਢ ਸਾਲ ਬਾਅਦ।
ਡੇਢ ਸਾਲ ਹੋ ਗਿਆ, ਮੈਂ ਕਿਹਾ ਚੱਲ ਮਿਲ ਕੇ ਆਈ।
ਹੂੰ
ਹਾਂ।
ਭਾਈ ਇਹਨਾਂ ਦੇ ਬੱਚੇ ਬਹੁਤ ਪਿਆਰ ਕਰਦੇ, ਨਾਨੀ ਨਾਨੀ ਕਰਦੇ ਨੇ, ਨਾਨੀ ਨਾਨੀ ਕਰਦੇ ਨੇ।
ਨਾਨੀ।
ਨਾਨੀ ਮੰਮਾ ਕੋ ਨਾਨੀ ਜੀ।
ਉਹਨੂੰ ਪੁੱਛਣਾ ਵੀ ਮੇਰਾ ਬੇਟਾ ਵੱਡਾ ਵੀ ਜਾਂਦਾ ਸੀਗਾ।
ਹਾਂਜੀ ਵੀਰੇ,
ਜੀ ਲੱਗਿਆ ਤੁਸੀਂ ਬੋਲੋ।
ਤੁਹਾਡਾ ਦੱਸੋ, ਤੁਹਾਡਾ ਦਿਲ ਮਨ ਹੋਰ ਹੋਇਆ ਕੁਛ ਨਹੀਂ ਕੀ? ਤੁਸੀਂ ਦੋ ਜਣੇ ਬੁਲਾਏ ਸੀ, ਤਿੰਨ ਜਣੇ ਆ ਗਏ ਤੁਹਾਨੂੰ ਮਿਲਣ।
ਕਦੀ ਲੱਗੇ
ਹੂੰ ਮੈਂ ਆਪਣੀ ਜਠਾਣੀ ਦੇ ਭਾਬੀ ਤੋਂ ਤੇਲ ਲਵਾ ਰਹੀ ਹਾਂ, ਮੈਨੂੰ ਨਾ ਬਹੁਤ ਜ਼ਿਆਦਾ ਜ਼ਰੂਰਤ ਸੀ। ਬਹੁਤ ਸੋਹਣੀ ਮਾਲਿਸ਼ ਕਰ ਰਹੇ ਨੇ।
ਮੈਨੂੰ ਮੈਨੂੰ
ਆ ਸੌਣ ਲੱਗੀ ਮੈਡਮ।
ਆਏ ਮੂੰਹ ਆਏ ਮੇਰੇ ਵੱਲ ਇਹਨੂੰ ਆਏ।
ਉਹ ਦੋਨੋਂ ਭਰਾ ਭਰਾ। ਅਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ ਤੇ ਹੁਣ ਗਏ ਆ ਥੱਕ, ਸੌਣ ਦੀ ਤਿਆਰੀ।